ਸਤਿ ਸ਼੍ਰੀ ਅਕਾਲ, ਨਮਸਕਾਰ ਪਿਆਰੇ ਪੰਜਾਬ ਵਾਸੀਓ। ਅੱਜ ਫੇਰ ਸੁਨੀਲ ਜਾਖੜ ਜੀ ਨੇ ਇੱਕ ਗੁੰਮਰਾਹਕੁੰਨ ਤੇ ਝੂਠੀ ਸਟੇਟਮੈਂਟ ਦੇ ਦਿੱਤੀ। ਉਹਨਾਂ ਨੇ ਜੋ ਸਟੇਟਮੈਂਟ ਦਿੱਤੀ ਹੈ, ਉਹ ਪੰਜਾਬ ਨੂੰ ਬਦਨਾਮ ਕਰਨ ਵਾਲੀ ਹੈ। ਪਤਾ ਨਹੀਂ ਕਿਉਂ ਸੁਨੀਲ ਜਾਖੜ ਜੀ ਨੂੰ ਕੀ ਫਰਸਟ੍ਰੇਸ਼ਨ ਹੈ ਕਿ ਉਹ ਪੰਜਾਬ ਦੇ ਖਿਲਾਫ ਗੱਲਾਂ ਕਰਨ ਲੱਗ ਜਾਂਦੇ ਆ। ਉਹ ਨਹੀਂ ਚਾਹੁੰਦੇ ਕਿ ਪੰਜਾਬ ਖੁਸ਼ਹਾਲ ਹੋਵੇ, ਉਹ ਨਹੀਂ ਚਾਹੁੰਦੇ ਪੰਜਾਬ ਦਾ ਮਾਹੌਲ ਠੀਕ ਰਹੇ। ਪੰਜਾਬ ਨੂੰ ਜਿਹੜਾ ਹੈ ਨੁਕਸਾਨ ਲਗਾਤਾਰ ਕਰਨ ਦੀਆਂ ਗੱਲਾਂ ਕਰਦੇ ਆ। ਤੁਹਾਡੇ ਯਾਦ ਹੋਏਗਾ, ਪਿਛਲੇ ਦਿਨੀ ਝਾਂਕੀਆਂ ਨੂੰ ਲੈ ਕੇ ਉਹਨਾਂ ਨੇ ਕਿੱਡਾ ਵੱਡਾ ਝੂਠ ਬੋਲਤਾ ਸੀ। ਫਿਰ ਉਹਨਾਂ ਦੇ ਕੇਂਦਰੀ ਮੰਤਰੀ ਉਹਨਾਂ ਤੋਂ ਪੱਲਾ ਝਾੜ ਗਏ ਔਰ ਡਿਫੈਂਸ ਮਿਨਿਸਟਰੀ ਨੇ ਕਲੀਅਰ ਕਰਤਾ। ਉਸ ਤੋਂ ਬਾਅਦ ਉਹ ਕੁਝ ਦਿਨ ਚੁੱਪ ਰਹੇ, ਅੱਜ ਫੇਰ ਉਦਾਂ ਦੀਆਂ ਗੱਲਾਂ ਸ਼ੁਰੂ ਕਰਤੀਆਂ। ਮੈਂ ਸੁਨੀਲ ਜਾਖੜ ਜੀ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਪੰਜਾਬ ਦੇ ਹਿੱਤਾਂ ਦੀ ਗੱਲ ਆਉਂਦੀ ਹੈ, ਤੁਸੀਂ ਚੁੱਪ ਕਰ ਜਾਂਦੇ ਹੋ। ਆਰਡੀਐਫ ਦੇ ਮਸਲੇ ਤੇ ਤੁਸੀਂ ਬੋਲਦੇ ਨਹੀਂ, ਕੇਂਦਰ ਦੇ ਕੋਲੇ ਗੱਲ ਨਹੀਂ ਕਰਦੇ। ਐਨਐਚਐਮ ਦੇ ਮੁੱਦੇ ਤੇ ਤੁਸੀਂ ਬੋਲਦੇ ਨਹੀਂ, ਪੰਜਾਬ ਯੂਨੀਵਰਸਿਟੀ ਦੇ ਮੁੱਦੇ ਤੇ ਤੁਸੀਂ ਬੋਲਦੇ ਨਹੀਂ। ਤੁਹਾਡੇ ਦੋ ਐਮਐਲਏ ਬਾਈਕਾਟ ਕਰ ਜਾਂਦੇ ਆ ਜਦੋਂ ਪੰਜਾਬ ਦੇ ਹੱਕ ਦੀ ਗੱਲ ਆਉਂਦੀ ਹੈ। ਤੇ ਤੁਸੀਂ ਲਗਾਤਾਰ ਪੰਜਾਬ ਨੂੰ ਬਦਨਾਮ ਕਰਨ ਦੀਆਂ ਗੱਲਾਂ ਕਰਦੇ ਹੋ। ਤੁਹਾਨੂੰ ਕਾਂਗਰਸ ਨੇ ਮੁੱਖ ਮੰਤਰੀ ਨਹੀਂ ਸੀ ਬਣਾਇਆ, ਤੁਸੀਂ ਪੂਰੇ ਪੰਜਾਬ ਤੋਂ ਬਦਲਾ ਲੈਣਾ ਚਾਹੁੰਦੇ ਹੋ। ਤੁਸੀਂ ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ ਕਿ ਜਿਹੜੀ ਸਰਕਾਰ ਅੱਜ ਪਿਛਲੀਆਂ ਸਰਕਾਰਾਂ ਦੇ ਪੈਦਾ ਕੀਤੇ ਗੈਂਗਸਟਰਵਾਦ ਦੇ ਖਿਲਾਫ ਲਗਾਤਾਰ ਐਕਸ਼ਨ ਲੈ ਰਹੀ ਹੈ, ਲਗਾਤਾਰ ਇਨਕਾਊਂਟਰ ਹੋ ਰਹੇ ਹੈ, ਜੇਲ੍ਹਾਂ 'ਚ ਸੁੱਟਿਆ ਜਾ ਰਿਹਾ ਹੈ, ਜਿਹੜੀ ਸਰਕਾਰ ਪਿਛਲੀਆਂ ਸਰਕਾਰਾਂ ਦੇ ਸਮੇਂ ਦੌਰਾਨ ਨਸ਼ਿਆਂ ਦੇ ਵੱਟ ਬ੍ਰਿਕਸ਼ ਨੂੰ ਖਤਮ ਕਰਨ ਦੇ ਲਈ ਐਕਸ਼ਨ ਲੈ ਰਹੀ ਹੈ, ਜਿਹੜੀ ਸਰਕਾਰ ਲਗਾਤਾਰ ਵੱਡੀਆਂ ਤੋਂ ਵੱਡੀਆਂ ਖੇਪਾਂ ਬਰਾਮਦ ਕਰ ਰਹੀ ਹੈ, ਨਸਲਾ ਸਮਗਲਰਾਂ ਨੂੰ ਜੇਲ੍ਹਾਂ ਦੇ ਵਿੱਚ ਭੇਜ ਰਹੀ ਹੈ, ਤੁਸੀਂ ਉਸ ਸਰਕਾਰ ਨੂੰ ਬਦਨਾਮ ਕਰਨ ਦੀਆਂ ਗੱਲਾਂ ਕਰਦੇ ਹੋ। ਤੁਸੀਂ ਇਨਵੈਸਟਮੈਂਟ ਦੀ ਗੱਲ ਕਰਦੇ ਹੋ ਤਾਂ ਇਹ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਜੀ ਦੀ ਹੀ ਸਰਕਾਰ ਹੈ। ਥਾਂ ਥਾਂ ਜਾ ਕੇ ਇਨਵੈਸਟਮੈਂਟ ਨੂੰ ਅਟਰੈਕਟ ਕੀਤਾ, ਸਮਿਟਸ ਕੀਤੀਆਂ ਤੇ ਬਵੰਜਾ ਹਜ਼ਾਰ ਕਰੋੜ ਤੋਂ ਉੱਪਰ ਦੀ ਇਨਵੈਸਟਮੈਂਟ ਪੰਜਾਬ ਦੇ ਵਿੱਚ ਆਈ ਹੈ। ਫੋਰਨ ਕੰਪਨੀਆਂ ਦੇ ਪਲਾਂਟ ਲੱਗੇ ਹੈ, ਟਾਟਾ ਸਟੀਲ ਵਰਗੇ ਪਲਾਂਟ ਪੰਜਾਬ ਦੇ ਵਿੱਚ ਆਏ ਹੈ। ਪਰ ਤੁਸੀਂ ਲਗਾਤਾਰ ਪੰਜਾਬ ਨੂੰ ਬਦਨਾਮ ਕਰਕੇ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਪੰਜਾਬ ਹਿਤੈਸ਼ੀ ਹੋਣ ਦੀ ਗੱਲ ਕਰੋ। ਆ ਜਿਹੜੀ ਸਰਕਾਰ ਕੇਂਦਰ ਦੇ ਨਾਲ ਵੀ ਲੜ ਰਹੀ ਹੈ ਪੰਜਾਬ ਦੇ ਹੱਕਾਂ ਦੇ ਲਈ, ਹਿੱਤਾਂ ਦੇ ਲਈ, ਚਾਹੇ ਉਹ ਪਾਣੀਆਂ ਦਾ ਮੁੱਦਾ ਹੋਵੇ, ਚਾਹੇ ਉਹ ਆਰਡੀਐਫ ਦਾ ਮੁੱਦਾ ਹੋਵੇ, ਤੇ ਤੁਸੀਂ ਉਸ ਸਰਕਾਰ ਨੂੰ ਬਦਨਾਮ ਕਰ ਰਹੇ ਹੋ। ਪੰਜਾਬੀ ਹੋਣ ਦਾ ਹੱਕ ਪੂਰਾ ਕਰੋ, ਅਸੀਂ ਤੁਹਾਡੇ ਤੋਂ ਇਹੀ ਆਸ ਰੱਖਦੇ ਹਾਂ। ਧੰਨਵਾਦ ਜੀ।